ਜਮਾ ਐਸਟੀਐਫ ਦਾ ਮਲਾਜ਼ਮ ਹੈ ਕਹਿੰਦਾ ਅੱਜ ਫੇਰ ਮੈਨੂੰ ਸਵੇਰੇ ਆਕੇ ਕਹਿੰਦਾ ਨਹੀਂ ਮੈਂ ਮੁੰਡੇ ਅਰੈਸਟ ਕਰਦਾ ਸਾਰੇ ਮੈਨੂੰ ਪੈਸੇ ਦੇ ਹੱਥ ਕੜੀ ਸੀ ਇਹਦੇ ਕੋਲੇ ਉਹ ਥੱਪੜ ਥੱਪੜ ਮਾਰ ਕੇ ਫੇਰ ਮੈਂ ਤਾਂ ਖੋਈ ਅਸੀਂ ਇਹ ਤਾਂ ਇਹ ਪੁੱਛਣਾ ਜ਼ਰੂਰੀ ਸੀ ਵੀ ਤੂੰ ਉਹ ਮੀਟਰ ਕਿੱਥੋਂ ਲੈ ਕੇ ਆਇਆ ਸੀਗਾ ਜਿਹੜਾ ਲੈ ਕੇ ਤੂੰ ਮੇਰੇ ਘਰੇ ਵੜਿਆ ਨਾਲੇ ਉਹ ਸਮਾਨ ਤੇਨੂੰ ਕਿਹੜੇ ਬੰਦੇ ਨੇ ਭੇਜਿਆ ਸੀ ਮੈਂ ਆਨਲਾਈਨ ਆਇਆ ਸੀ ਗਰਾਂਜ ਇਹ ਸਮਾਨ ਚਿੱਟਾ ਜੀ ਫਿਰ ਕਿੱਥੇ ਆਓ ਕੱਲ ਪੀ ਲਿਆ ਸੀਗਾ ਜੀ ਜੀ ਤੋਂ ਲੈ ਆ ਸੀ ਇੱਥੇ ਹੀ ਅਸੇ ਕਰੂੰ ਹੀ ਲੇਤਾ ਸੀਗਾ ਜੀ ਅੱਜ ਫਿਰ ਕੀ ਲੈਣਾ ਸੀ ਅੱਜ ਮੈਂ ਇਹਨਾਂ ਦੇ ਮੁੰਡੇ ਨਹੀਂ ਸੱਦੇ ਆ ਸੀਗਾ ਜੀ ਕੁੰਤਰਪੁਰ ਸੁੱਤੀ ਹੈ ਉਹਨਾਂ ਦੇ ਘਰੇ ਕੋਈ ਬੰਦਾ ਆਇਆ ਸੀਗਾ ਉਹ ਆਪਣੇ ਆਪ ਨੂੰ ਇਹਨਾਂ ਦੇ ਦੱਸਣ ਮੁਤਾਬਕ ਮੁਲਾਜ਼ਮ ਦੱਸਦਾ ਸੀ ਯਾ ਹਥਕੜੀ ਸਰਕਾਰੀ ਉਹਨੇ ਪ੍ਰਾਈਵੇਟ ਤਾਂ ਨਹੀਂ ਕੋਈ ਮਿਲਦੀ ਜੀ ਨਹੀਂ ਵੈਸੇ ਆ ਮਿਲਦੀ ਨਹੀਂ ਉਹ ਤੋਂ ਸਾਰੀ ਅਸੀਂ ਇਨਵੈਸਟੀਗੇਸ਼ਨ ਕਰਦੇ ਕਿੱਥੋਂ ਲਈ ਹੈ ਕਿੱਥੋਂ ਲਿਆਇਆ ਸਤਸ੍ਰੀ ਅਕਾਲ ਤੁਸੀਂ ਦੇਖ ਰਹੇ ਹੋ ਕਲਿਆਣ ਟੀਵੀ ਪੰਜਾਬ ਤੇ ਮੈਂ ਹਰਸ਼ਪਾਲ ਸਿੰਘ ਥੋਬੀਆਣਾ ਵਿਖੇ ਇੱਕ ਘਰ ਵਿੱਚ ਇੱਕ ਵਿਅਕਤੀ ਹੱਥਕੜੀ ਸਮੇਤ ਪਹੁੰਚਿਆ ਹੈ ਪਰਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਅਪਰੋਕਤ ਵਿਅਕਤੀ ਵੱਲੋਂ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਿਆ ਗਿਆ ਤੇ ਬੀਤੇ ਕੱਲ ਵੀ ਉਹ ਵਿਅਕਤੀ ਆਇਆ ਸੀ ਜਿਸ ਵੱਲੋਂ ਕੱਲ ਉਸ ਨੂੰ ਇੱਕ ਕੰਡਾ ਵੀ ਸੀ ਉਸ ਕੋਲੇ ਤੇ ਉਸ ਕੋਲੇ ਚਿੱਟਾ ਵੀ ਸੀ ਇਹ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਉਸ ਵੱਲੋਂ ਕਿਹਾ ਗਿਆ ਕਿ ਤੁਹਾਨੂੰ ਹਿਰਾਸਤ ਵਿੱਚ ਲੈ ਲਿਆ ਜਾਵੇਗਾ ਪਰ ਕੱਲ ਉਹ ਵਾਪਸ ਚਲਾ ਗਿਆ ਥੋੜੇ ਬਹੁਤੇ ਪੈਸੇ ਲੈ ਕੇ ਤੇ ਅੱਜ ਉਹ ਫੇਰ ਆਇਆ ਤੇ ਅੱਜ ਉਸ ਨੂੰ ਪੈਸਿਆਂ ਦੀ ਮੰਗ ਕੀਤੀ ਗਈ ਤੇ ਕਿਹਾ ਕਿ ਤੁਹਾਨੂੰ ਹਿਰਾਸਤ ਵਿੱਚ ਲਿਆ ਜਾਵੇਗਾ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਉਪਰੋਕਤ ਵਿਅਕਤੀ ਦੀ ਕੁੱਟਮਾਰ ਕੀਤੀ ਕੁੱਟਮਾਰ ਕਰਨ ਤੋਂ ਬਾਅਦ ਉਸ ਨੂੰ ਘਰ ਵਿੱਚ ਹੀ ਬੰਦੀ ਬਣਾ ਕੇ ਰੱਖ ਲਿਆ ਗਿਆ ਤਾਂ ਮੀਡੀਆ ਨੂੰ ਵੀ ਫੋਨ ਕੀਤਾ ਤੇ ਨਾਲ ਹੀ ਉਪਰੋਕਤ ਵਿਅਕਤੀ ਜੋ ਕਿ ਜਿਸ ਨੂੰ ਬੰਦੀ ਬਣਾਇਆ ਹੋਇਆ ਸੀ ਜਿਸ ਨੂੰ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਪੁਲਿਸ ਮੁਲਾਜ਼ਮ ਦੱਸਿਆ ਗਿਆ ਜਦੋਂ ਮੀਡੀਆ ਵੱਲੋਂ ਉਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੈਂ ਪੁਲਿਸ ਮੁਲਾਜ਼ਮ ਨਹੀਂ ਹਾਂ ਕਿ ਮੈਂ ਬੀਤੇ ਕੱਲ੍ਹ ਇਸਪਤ ਹਰ ਵਿੱਚ ਆਇਆ ਸੀ ਇਹਨਾਂ ਕੋਲੋਂ ਇੱਕ ਗ੍ਰਾਮ ਚਿੱਟਾ ਲਿਆ ਸੀ ਤੇ ਉਹ ਪੀ ਲਿਆ ਸੀ ਤੇ ਅੱਜ ਫੇਰ ਲੈਣ ਆਇਆ ਸੀ ਜਦੋਂ ਹੱਥਕੜੀ ਬਾਰੇ ਪੁੱਛਿਆ ਵੀ ਤੇਰੇ ਕੋਲੋਂ ਜਿਹੜੀ ਹੱਥਕੜੀ ਉਹ ਕਿਵੇਂ ਆਈ ਤਾਂ ਉਸਨੇ ਕਿਹਾ ਕਿ ਮੇਰੇ ਨਾਲ ਦੇ ਵਿਅਕਤੀ ਕੋਲੇ ਹੱਥਕੜੀ ਸੀ ਉਹ ਮੈਨੂੰ ਨਹੀਂ ਪਤਾ ਕਿੱਥੋਂ ਆਈ ਜਦੋਂ ਉਸ ਨੂੰ ਪੁੱਛਿਆ ਗਿਆ ਕਿ ਕੀ ਅਪਰੋਕਤ ਵਿਅਕਤੀ ਨਾਲ ਵਾਲਾ ਸੀ ਉਹ ਮੁਲਾਜ਼ਮ ਸੀ ਤਾਂ ਉਸਨੇ ਕਿਹਾ ਨਹੀਂ ਉਹ ਵੀ ਨਹੀਂ ਮੁਲਾਜ਼ਮ ਸੀ ਤੇ ਉਹ ਪਰਿਵਾਰਕ ਮੈਂਬਰਾਂ ਵੱਲੋਂ ਵੀ ਕੁੱਟਮਾਰ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਹਿਰਾਸਤ ਵਿੱਚ ਲੈਣ ਦੀ ਗੱਲ ਕੀਤੀ ਜਾ ਰਹੀ ਤੇ ਜਾਣ ਕੇ ਝੂਠਾ ਕੇਸ ਪਾਉਣ ਦੀ ਵੀ ਗੱਲ ਕੀਤੀ ਜਾ ਰਹੀ ਸੀ ਜਿਸ ਤੋਂ ਬਾਅਦ ਸਿਵਲ ਲਾਈ ਥਾਣਾ ਦੀ ਪੁਲਿਸ ਪਹੁੰਚੀ ਉਹਨਾਂ ਨੇ ਜਿਹੜੀ ਹੱਤਕੜੀ ਆ ਪਰਿਵਾਰਕ ਮੈਂਬਰਾਂ ਤੋਂ ਲੈ ਲਈ ਉਸ ਨੂੰ ਕਾਬੂਜੇ ਵਿੱਚ ਲਿਆ ਤੇ ਅਪਰੋਕਤ ਵਿਅਕਤੀ ਨੂੰ ਵੀ ਨਾਲ ਲੈ ਕੇ ਅਗਲੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਹੈਰਾਨੀ ਦੀ ਗੱਲ ਹੈ ਕਿ ਹੱਤਕੜੀ ਇੰਨੀ ਆਸਾਨੀ ਨਾਲ ਬਾਜ਼ਾਰ ਤੋਂ ਮਿਲ ਜਾਂਦੀ ਹੈ ਜਾਂ ਕੀ ਪੁਲਿਸ ਅਧਿਕਾਰੀਆਂ ਵੱਲੋਂ ਉਸ ਨੂੰ ਹੱਤਕੜੀ ਦਿੱਤੀ ਗਈ ਤੇ ਜਾਂ ਉਸ ਦਾ ਪੁਲਿਸ ਅਧਿਕਾਰੀਆਂ ਨਾਲ ਕੀ ਲੈਣਾ ਦੇਣਾ ਹੈ ਕੀ ਅਪਰੋਕਤ ਵਿਅਕਤੀ ਉਸ ਘਰ ਵਿੱਚ ਵਾਕਿਆ ਹੀ ਚਿੱਟਾ ਲੈਣ ਆਇਆ ਸੀ ਪਰ ਉਸ ਨੇ ਇਹ ਜ਼ਰੂਰ ਮੰਨਿਆ ਕਿ ਮੈਂ ਖੁਦ ਚਿੱਟਾ ਪਿੰਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਜਾਂਚ ਕਰ ਰਹੀ ਹੈ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਜੋ ਵੀ ਬਣਦੀ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਕੀ ਨਾਮ ਹੈ ਮੇਰਾ ਨਾਮ ਸੁਖਵਿੰਦਰ ਕੌਰ ਸੁਖੀ ਹੈ ਜੀ ਕਿਹੜਾ ਏਰੀਆ ਹੈ ਇਹ ਪੱਕਾ ਥੋਬੀਆਣਾ ਜੀ ਗਲੀ ਨੰਬਰ 2 ਹੈ ਕੀ ਮਾਮਲਾ ਜਿਹੜਾ ਇਹ ਬੈਠੀ ਆਇਆ ਮਾਮਲਾ ਵੀਰ ਜੀ ਆਏ ਆ ਕੱਲ ਸੇਮ ਆਹੀ ਟਾਈਮ ਸੀਗਾ ਮੇਰੇ ਨਾਲ ਕਿਰਾਏਦਾਰ ਰਹਿੰਦੇ ਮੇਰਾ ਦਿਓਰ ਇਹਦੇ ਕੋਲੇ ਮੁੰਡੇ ਆਉਂਦੇ ਜਾਂਦੇ ਆ ਮੈਂ ਇੱਥੇ ਕੱਲੀ ਮਸ਼ੀਨ ਲੱਗੀ ਹੋਈ ਸੀ ਐਸੇ ਤਰ੍ਹਾਂ ਕੱਪੜੇ ਵਾਲੀ ਮੈਂ ਇੱਥੇ ਕੱਪੜੇ ਧੋਈ ਜਾਂਦੀ ਸੀ ਮੋਟਰ ਚੱਲੀ ਜਾਂਦੀ ਸੀ ਇਹਨਾਂ ਨੇ ਇਹਦੇ ਬਾਰੇ ਪੁੱਛਿਆ ਮੁੰਡੇ ਬਾਰੇ ਸੋਮੇ ਬਾਰੇ ਤੇ ਮੈਂ ਕਿਹਾ ਵੀਰ ਜੀ ਅੰਦਰ ਹੀ ਹੋੜ ਕੇ ਕੋਈ ਨਹੀਂ ਮਿਲ ਲੋ ਕਹਿੰਦਾ ਮਾਤਾ ਸਾਨੂੰ ਪਾਣੀ ਪਿਆ ਦੇ ਮੈਂ ਕਿਹਾ ਕੋਈ ਨਹੀਂ ਬੇਟੇ ਪਾਣੀ ਉਹ ਪਿਆ ਟੋਕਰਾਂ ਵਾ ਗਲਾਸ ਚੱਕ ਲਓ ਮੇਰੇ ਕੋਲ ਕੋਈ ਚਿੱਤ ਚ ਗੱਲ ਸੀ ਜੀ ਮੈਂ ਕਿਹਾ ਪਾਣੀ ਪੀ ਲਓ ਪੀ ਕੇ ਪਾਣੀ ਅੰਦਰ ਸੋਫੇ ਤੇ ਬਹਿ ਗਏ ਜੀ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੈਨੂੰ ਆ ਕੇ ਕਹਿੰਦੇ ਇਹ ਦੋ ਜਣੇ ਸੀ ਜੀ ਇੱਕ ਬਿੱਲੀਆਂ ਜਾਂ ਖਾਲਾ ਮੁੰਡਾ ਸੀ ਮੈਂ ਮੇਰੀ ਚ ਗਲਤੀ ਹੋਈ ਰਗੀ ਮੈਂ ਬਾਹਰ ਨਿਕਲ ਕੇ ਦੇਖਿਆ ਮੈਂ ਕਿਹਾ ਚਲੋ ਮੁੰਡਿਆ ਕੋਲੇ ਕਰਾਇਦਾਰ ਕੋਲੇ ਆਏ ਨੇ ਕੋਈ ਗੱਲ ਨਹੀਂ ਇਹਨੂੰ ਮਿਲ ਲਾਏ ਹੁਣੇ ਆਹ ਤੇ ਕੋਲੇ ਮੁੰਡੇ ਅਕਸਰ ਆਉਂਦੇ ਹੀ ਰਹਿੰਦੇ ਨੇ ਉਸ ਤੋਂ ਬਾਅਦ ਕੀ ਹੋਇਆ ਇਹਨੇ ਇੱਕ ਕਦਮ ਜਦੋਂ ਅੰਦਰ ਇਹਨਾਂ ਨੇ ਰੌਲਾ ਪਾ ਲਿਆ ਮੈਂ ਭੱਜ ਕੇ ਅੰਦਰ ਗਈ ਮੈਨੂੰ ਕਹਿੰਦਾ ਆਹ ਦੇਖ ਕਹਿੰਦਾ ਮਾ ਤਾਂ ਉੱਥੇ ਮੀਟਰ ਐਦਾਂ ਦਾ ਨਾ ਕੋਈ ਚਿੱਟੇ ਰੰਗ ਦਾ ਐਦਾਂ ਮੀਟਰ ਚੱਲ ਰਿਹਾ ਸੀਗਾ ਉਹਦੇ ਉੱਤੇ ਜੀ ਇਹ ਵੀ ਮਤਲਬ ਕਿ ਸਮਾਨ ਰੱਖੀ ਰੱਖੇ ਸੀ ਚਿੱਟਾ ਤੇ ਮੈਨੂੰ ਕਹਿੰਦਾ ਕੀ ਗੱਲ ਤੂੰ ਚਿੱਟਾ ਵੇਚਦੀ ਹੈ ਕਹਿੰਦਾ ਹਰਸ਼ਮ੍ਰਿਤ ਦੀ ਫੋਟੋ ਲੱਗੀ ਹੈ ਮੈਂ ਕਿਹਾ ਕਾਕਾ ਮੈਂ ਕਿਹਾ ਤੂੰ ਕੌਣ ਹੈ ਕਿਵੇਂ ਮੈਨੂੰ ਬੋਲੀ ਜਾਂਦਾ ਮੈਨੂੰ ਕਹਿੰਦਾ ਮੈਂ ਇਹਦੇ ਪੈਰੀ ਹੱਥ ਵੀ ਲਾਇਆ ਮੇਰੇ ਬੇਟੇ ਦੀ ਜੀ ਬਾਹ ਮਰੋੜ ਲਏ ਨੇ ਖੜੇ ਖੜੇ ਦੀ ਨਾਲੇ ਮੇਰੇ ਤੇ ਔਰਦੀ ਕਹਿੰਦਾ ਮੈਂ ਤਾਂ ਦੋਵਾਂ ਨੂੰ ਹੱਥ ਕੜੀਆਂ ਦਿਖਾ ਕੇ ਕਹਿੰਦਾ ਮੈਂ ਤਾਂ ਚੱਲਿਆ ਨਹੀਂ ਪੈਸੇ ਦੇ ਮੈਂ ਦਵਾ ਦਾ ਵਿਚ ਹੀ ਆਪਦਾ ਪਰਸ ਫਰੋਲਿਆ ਮੇਰੇ ਪਰਸ 'ਚ ਓਨਲੀ 1200 ਰੁਪਈਆ ਸੀ ਵੀਰ ਜੀ ਮੈਂ ਇਹਦੀਆਂ ਮਿੰਤਾ ਮਿੰਤਾ ਕੀਤੀਆਂ ਮਾ ਕੋਈ ਨਹੀਂ ਬੇਟੇ ਇਦਾਂ ਨਾ ਕਰੋ ਤੁਸੀਂ ਐਸੀ ਕੋਈ ਵੇਚਦੇ ਨਹੀਂ ਸਾਨੂੰ ਐ ਖਰਾਬ ਨਾ ਕਰੋ ਜੇ ਤੂੰ ਮਾੜਾ ਜਿਹਾ ਵੀ ਮੁੰਡੇ ਨੂੰ ਬਾਹਰ ਲਿਆ ਗਿਆ ਮੇਰੇ ਤਾਂ ਬਹੁਤ ਵੱਡੀ ਬੇਇੱਜ਼ਤੀ ਹੋ ਜੂ ਮੈਂ ਕਿਹਾ ਤੁਹਾਨੂੰ ਪਤਾ ਵੀ ਮੈਂ ਪ੍ਰਧਾਨ ਆ ਮਲੇ ਦੀ ਹਨਾ ਮੈਨੂੰ ਕਹਿੰਦਾ ਨਹੀਂ ਮੈਨੂੰ ਤਾਂ ਹੋਣੀ 20000 ਰੁਪਿਆ ਕੱਢ ਐਨੇ ਤੁਹਾਡੇ ਵੀਰ ਜੀ ਨੂੰ ਪਤਾ ਲੱਗਿਆ ਉਹ ਤੁਹਾਨੂੰ ਪਤਾ ਦੋਵੇਂ ਲੱਤਾਂ ਉਹਨਾਂ ਦੀਆਂ ਫ੍ਰੈਚਰ ਨੇ ਉਹ ਹੌਲੀ ਹੌਲੀ ਕੋਲੇ ਆ ਗਿਆ ਕਹਿੰਦਾ ਕੀ ਗੱਲ ਹੋ ਗਈ ਕਾਕਾ ਕਹਿੰਦਾ ਵੀ ਐ ਕਰਕੇ ਉਹ ਮੈਨੂੰ ਇਹਨੇ ਮੇਰੇ ਦੋ ਤਨ ਥੱਪੜ ਮਾਰੇ ਘਰਦਿਆਂ ਨੇ ਕਹਿੰਦੀ ਮੈਂ ਤੈਨੂੰ ਕਿੰਨੇ ਵਾਰ ਕਿਹਾ ਵੀ ਗੇਟ ਨਾ ਖੋਲਿਆ ਕਰ ਇਨਾਂ ਕੋਲੇ ਤਰ੍ਹਾਂ ਤਰ੍ਹਾਂ ਦੇ ਬੰਦੇ ਆ ਕੱਲ ਮੈਂ ਤੋ 1000 ਰੁਪਏ ਲੈ ਗਿਆ ਵੀਰ ਜੀ ਇਹ ਅੱਜ ਫੇਰ ਮੈਨੂੰ ਸਵੇਰੇ ਆ ਕੇ ਕਹਿੰਦਾ ਨਹੀਂ ਮੈਂ ਮੁੰਡੇ ਅਰੈਸਟ ਕਰਦਾ ਸਾਰੇ ਮੈਨੂੰ ਪੈਸੇ ਦੇ ਫੇਰ ਅਸੀਂ ਕੀ ਕਹਿੰਦਾ ਸੀ ਮੈਂ ਮਲਾਜ਼ਮ ਹਾਂ ਹਾਂ ਕਹਿੰਦਾ ਮੈਂ ਮਲਾਜ਼ਮ ਹਾਂ ਐਸਟੀਐਫ ਦਾ ਮਲਾਜ਼ਮ ਹਾਂ ਕਹਿੰਦਾ ਮੈਂ ਇਹਦੇ ਨਾਲ ਵੀਰ ਜੀ ਕੋਹ ਹੋਰ ਆ ਬਿੱਲੀਆਂ ਜਾਂ ਖਾਲਾ ਮੁੰਡਾ ਕੱਲ ਸੀਗਾ ਅੱਜ ਨਹੀਂ ਆਇਆ ਅੱਜ ਕੱਲੀ ਆਇਆ ਹੁਣ ਫੇਰ ਮੈਨੂੰ ਧਮਕੀਆਂ ਦੇਣ ਲੱਗਿਆ ਹੱਥ ਖੜੀ ਸੀ ਹਾਂਜੀ ਹੱਥ ਖੜੀ ਸੀ ਇਹਦੇ ਕੋਲੇ ਉਹ ਥੱਪੜ ਥੱਪੜ ਮਾਰ ਕੇ ਫੇਰ ਮੈਂ ਤਾਂ ਖੋਈ ਮੈਂ ਕਹ ਕੋਈ ਨਹੀਂ ਮੈਂ ਸਿਵਲ ਲੈਂਡ ਥਾਣੇ ਦੀ ਪੁਲਿਸ ਨੂੰ ਬੁਲਾਉਣੀ ਆ ਮੈਂ ਤੈਨੂੰ ਹੁਣੀ ਦੱਸਦੀ ਆ ਅਸੀਂ ਉਹ ਇਹਨੇ ਮਾਰਿਆ ਤਾ ਵੀਰ ਜੀ ਅਸੀਂ ਇਹ ਤੋਂ ਇਹ ਪੁੱਛਣਾ ਜ਼ਰੂਰੀ ਸੀ ਵੀ ਤੂੰ ਉਹ ਮੀਟਰ ਕਿੱਥੋਂ ਲੈ ਕੇ ਆਇਆ ਸੀਗਾ ਜਿਹੜਾ ਲੈ ਕੇ ਤੂੰ ਮੇਰੇ ਘਰੇ ਵੜਿਆ ਨਾਲੇ ਉਹ ਸਮਾਨ ਤੇਨੂੰ ਕਿਹੜੇ ਬੰਦੇ ਨੇ ਭੇਜਿਆ ਸੀ ਵੀਰ ਜੀ ਉਹ ਤਾਂ ਕਹੂਗੀ ਉਹ ਤਾਂ ਕਹੂਗੀ ਤੁਹਾਨੂੰ ਪਤਾ ਉਸ ਜਾਲ 'ਚ ਸਾਨੂੰ ਫਸਾ ਲਿਆ ਜਦੋਂ ਮੇਰੇ ਕਮਰੇ 'ਚ ਹੀ ਵੜ ਗਿਆ ਉਹ ਉਹ ਤਾਂ ਬਹੁਤ ਕੁਝ ਕਹੂਗਾ ਵੀਰ ਜੀ ਕਿਵੇਂ ਆਇਆ ਸੀ ਤੂੰ ਕੱਲ੍ਹ ਮੁੰਡੇ ਨਾਲ ਆਇਆ ਸੀਗਾ ਜੀ ਕੀ ਲੈਣਾ ਸੀ ਸਮਾਨ ਲੈਣਾ ਆਇਆ ਸੀ ਗਰਾਉਂਡ ਤੇ ਸਮਾਨ ਚਿੱਟਾ ਜੀ ਫੇਰ ਕਿੱਥੇ ਆਓ ਕੱਲ ਪੀ ਲਿਆ ਸੀਗਾ ਜੀ ਕਿਹਦੇ ਤੋਂ ਲਿਆ ਸੀ ਇੱਥੋਂ ਹੀ ਏਸੇ ਕਰੋਂ ਹੀ ਲੈਂਤਾ ਸੀ ਜੀ ਅੱਜ ਫੇਰ ਕੀ ਲੈਣਾ ਸੀ ਅੱਜ ਮੈਂ ਇਹਨਾਂ ਦੇ ਮੁੰਡੇ ਨਹੀਂ ਸੱਦਿਆ ਸੀਗਾ ਜੀ ਹਾਂ ਜੀ ਕਹਿੰਦਾ ਮਿਲ ਕੇ ਜਾਈਂ ਬਸ ਕਾਦੇ ਵਾਸਤੇ ਮਿਲ ਕੇ ਜਾਈਂ ਕਹਿੰਦਾ ਮੈਨੂੰ ਨਹੀਂ ਤੇਰੀ ਲਿਆਜ ਫਿਰ ਇਹਨਾਂ ਨਾਲ ਕਾਦੀ ਆ ਸਮਾਨ ਮੈਂ ਤਾਂ ਮੁੰਡੇ ਨਾਲ ਆਇਆ ਸੀ ਕਿਸੇ ਨਾਲ ਕੀ ਕਰਦੇ ਹੋਗੇ ਮੈਂ ਤਾਂ ਪ੍ਰਾਈਵੇਟ ਵੇਲਾ ਰਹਿਣਾਗਾ ਜੀ ਕੋਈ ਕੰਮ ਨਹੀਂ ਕਰਾਂਗਾ ਨਾ ਜੀ ਫੇਰ ਹੱਥ ਕੜੀ ਕੇ ਮੈਂ ਆਈ ਤੁਹਾਡੇ ਕੋਲ ਆਈ ਆ ਕਿਹੜੀ ਜੀ ਹੱਥ ਕਢੀ ਹੈ ਜੀ ਮੇਰੇ ਕੋਲੇ ਥੋੜੀ ਸੀਗੀ ਜੀ ਇਹ ਇਹ ਤਾਂ ਗੱਡੀ-ਗੁੱਡੀ ਚ ਪਈ ਸੀ ਗੱਡੀ-ਗੁੱਡੀ ਚੋਂ ਕੱਢੀ ਹੈਗੀ ਕਿਹੜੀ ਗੱਡੀ ਸੀ ਉਹ ਮੁੰਡਾ ਜਿਹੜਾ ਨਾਲ ਆਇਆ ਸੀ ਮੇਰੇ ਨਾਲ ਉਹ ਕੌਣ ਹੈਗਾ ਉਹ ਮੁੰਡਾ ਪਤਾ ਨਹੀਂ ਇੱਥੇ ਬਟਿੰਡੇ ਤੋਂ ਆ ਮਿਲਦਾ ਹੁੰਦਾ ਹੈ ਜੀ ਫਿਰ ਉਹਦੇ ਕੋਲੇ ਕਿਵੇਂ ਆਇਆ ਤੇਰੇ ਕੋਲੇ ਜਾ ਉਹਦੇ ਕੋਲੇ ਕਿਵੇਂ ਆਇਆ ਪਤਾ ਨਹੀਂ ਸਰ ਮੈਨੂੰ ਤਾਂ ਸਰਕਾਰੀ ਹੱਥ ਕਢੀ ਹੈ ਕਿਸੇ ਕੋਲੇ ਆ ਨਹੀਂ ਸਕਦੀ ਪਤਾ ਨਹੀਂ ਸਰ ਮੈਨੂੰ ਜਿਹੜਾ ਨਾਲ ਦਾ ਮੁੰਡਾ ਉਹ ਕੀ ਕਰਦਾ ਉਹ ਪਤਾ ਨਹੀਂ ਮੈਨੂੰ ਕੀ ਕਰਦਾ ਜੀ ਮੈਂ ਤਾਂ ਸਿਰਫ ਇੱਥੇ ਤੋਂ ਬੀਆ ਨਹੀਂ ਮਿਲਦਾ ਹੁੰਦਾ ਸਮਾਨ ਲਾਉਣ ਇੱਕ ਦੋ ਵਾਰੀ ਲਾ ਲਿਆ ਨਾਲ ਵੇਖ ਫਿਰ ਤੁਸੀਂ ਇਹਨਾਂ ਨੇ ਵਿਰੋਧ ਕੀਤਾ ਸੀ ਫਿਰ ਤੁਸੀਂ ਇਹਨਾਂ ਹੁਣ ਵਿਰੋਧ ਇਹਦੇ ਕਿਲਚ ਚੁੰਬੜ ਗਏ ਜੀ ਮੇਰੇ ਸੱਟਾਂ ਮਾਰੀਆਂ ਦੇਖ ਲੋ ਕਿਸੇ ਦੇ ਘਰੇ ਪਰਮਿਸ਼ਨ ਤੋਂ ਤੱਕੇ ਨਾ ਵੜੋਂਗੇ ਜਾਂ ਅਗਲੀ ਦੀ ਬਿਨਾਂ ਸਹਿਮਤੀ ਤੋੜੋਂਗੇ ਤਾਂ ਮਰਾਂ ਕੋਈ ਨਾ ਠੀਕ ਆ ਜੀ ਇਹ ਇੱਥੇ ਗੁੰਦਰਪੁਰ ਸੁੱਤੀ ਹੈ ਉਹਨਾਂ ਦੇ ਘਰੇ ਕੋਈ ਬੰਦਾ ਆਇਆ ਸੀ ਮੈਂ ਆਪਣੇ ਆਪ ਨੂੰ ਇਹਨਾਂ ਦੇ ਦੱਸਣ ਮੁਤਾਬਕ ਮੁਲਾਜ਼ਮ ਦੱਸਦਾ ਸੀ ਤੇ ਇਹ ਫਿਰ ਉਹਦੀ ਘੁੱਟ ਮਾਰ ਵੀ ਹੋਈ ਹੈ ਉੱਥੇ ਇਹਨਾਂ ਦੇ ਦੱਸਣ ਮੁਤਾਬਕ ਕਹਿ ਰਹੇ ਸੀ ਕਿ ਕਿਸ ਨੂੰ ਅਰੈਸਟ ਕਰਨ ਆਇਆ ਸੀ ਬਾਕੀ ਨਾਲੇ ਕਿ ਚੱਲਿਆ ਉਹ ਕਰਦੇ ਇੱਕ ਹੱਥਕੜੀ ਵੀ ਆ ਉਹਦੇ ਕੋਲੇ ਉਹਦੀ ਪਰਤਾਅ ਕਰਦੇ ਤਾਂ ਉਹ ਆ ਗਿਆ ਮੁੁੱਢਲੇ ਤੌਰ ਤੇ ਲੱਗਿਆ ਵੀ ਮੁਲਾਜ਼ਮ ਹੈਗਾ ਕਿ ਨਹੀਂ ਨਹੀਂ ਹਲੇ ਤਾਂ ਨਹੀਂ ਮੁਲਾਜ਼ਮ ਤਾਂ ਵੇਖਿਆ ਨਹੀਂ ਆ ਗਿਆ ਹੁਣ ਤਾਂ ਪਤਾ ਲੱਗ ਗਿਆ ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ ਇਹ ਹੱਥਕੜੀ ਸਰਕਾਰੀ ਹੁੰਦੀ ਹੈ ਪ੍ਰਾਈਵੇਟ ਤਾਂ ਨਹੀਂ ਕੋਈ ਮਿਲਦੀ ਜੀ ਹੂੰ ਨਹੀਂ ਵੈਸੇ ਆ ਮਿਲਦੀ ਨਹੀਂ ਉਹ ਤੋਂ ਸਾਰੀ ਅਸੀਂ ਇਨਵੈਸਟੀਗੇਸ਼ਨ ਕਰਦੇ ਕਿੱਥੋਂ ਲਈ ਹੈ ਕਿੱਥੋਂ ਲਿਆ ਆਇਆ